ਜੀ ਕੀ ਫਤਿਹ। ਇਹ ਮੇਰੀ ਵੀਡੀਓ ਪੰਜਾਬ ਸਰਕਾਰ ਲਈ, ਡੀਸੀ ਪਟਿਆਲਾ ਲਈ, ਐਸਡੀਐਮ ਸਮਾਣਾ ਦੀ, ਡੀਐਸਪੀ ਸਮਾਣਾ ਲਈ ਹੈ ਤੇ ਖਾਸ ਕਰਕੇ ਵਿਧਾਇਕ ਸਮਾਣਾ ਲਈ ਹੈ। ਜਦੋਂ ਪਿੱਛੇ ਸਾਡੇ ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਮੌਤ ਹੋਈ, ਇੱਕ ਬੜੀ ਦੁਖਦਾਈ ਘਟਨਾ ਸੀ ਸਾਡੇ ਲਈ। ਉਹਨਾਂ ਬੱਚਿਆਂ ਲਈ ਇਨਸਾਫ ਮੰਗਣ ਲਈ ਜਿਨ੍ਹਾਂ ਇਨਸਾਫ ਪਸੰਦ ਲੋਕਾਂ ਨੇ ਧਰਨਾ ਲਾਇਆ, ਸੰਘਰਸ਼ ਲੜਿਆ, ਉਹਨਾਂ ਤੇ ਇੱਕ ਪਰਚਾ ਕਰ ਦਿੱਤਾ ਗਿਆ ਸੀ, ਜਿਹੜਾ ਕਿ ਅੱਜ ਤੱਕ ਕੈਂਸਲ ਨਹੀਂ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਦਣ ਸਮਾਣਾ ਆਏ ਸੀ, ਉਹਨਾਂ ਨੇ ਸਾਰੀਆਂ ਸ਼ਰਤਾਂ ਚੋਂ ਇੱਕ ਇਹ ਵੀ ਸ਼ਰਤ ਮੰਨੀ ਸੀ ਧਰਨਾ ਚੱਕਣ ਲਈ ਕਿ ਜਿੰਨੇ ਵੀ ਪਰਚੇ ਹੋਏ ਨੇ ਕਿਸੇ ਤੇ ਧਰਨੇ ਦੇ ਰਿਲੇਟਡ, ਇਸ ਕੇਸ ਦੇ ਰਿਲੇਟਡ, ਉਹ ਸਾਰੇ ਵਾਪਸ ਲਏ ਜਾਣਗੇ। ਮੈਂ ਸਰਕਾਰ ਨੂੰ, ਸਾਰੇ ਪ੍ਰਸ਼ਾਸਨ ਨੂੰ ਤੇ ਵਿਧਾਇਕ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਇਹਨਾਂ ਗੱਲਾਂ ਤੋਂ ਬਾਜ਼ ਆ ਜਾਵੋ। ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਤੇ ਖਾਸ ਕਰਕੇ ਡੀਸੀ ਪਟਿਆਲਾ ਨੂੰ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਪਰਚਾ ਰੱਦ ਕਰ ਦਿੱਤਾ ਜਾਵੇ, ਨਹੀਂ ਕਿ ਸਾਨੂੰ ਮਜਬੂਰ ਨਾ ਕਰੋ, ਅੱਗੇ ਸਾਨੂੰ ਤਿੱਖਾ ਸੰਘਰਸ਼ ਕਰਨਾ ਪਵੇ, ਫਿਰ ਤੁਸੀਂ ਸਾਨੂੰ ਬਾਅਦ ਚ ਕਹਿੰਦੇ ਹੋ ਕਿ ਤੁਸੀਂ ਸਾਡੇ ਨਾਲ ਗੱਲ ਨਹੀਂ ਕੀਤੀ। ਮੈਂ ਅੱਜ ਤੁਹਾਨੂੰ ਸਿੱਧੀ ਚੇਤਾਵਨੀ ਦੇ ਰਿਹਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਸਤਿਕਾਰਯੋਗ ਮਾਪਿਆਂ ਨੂੰ, ਜਿਨ੍ਹਾਂ ਦੇ ਬੱਚੇ ਉਸ ਦੁਖਦਾਈ ਘਟਨਾ 'ਚ ਸਾਡੇ ਤੋਂ ਵਿਛੜ ਗਏ ਸੀ। ਇਹਨਾਂ ਵੀਰਾਂ ਨੇ ਆਪਣੇ ਬੱਚਿਆਂ ਦੇ ਇਨਸਾਫ ਲਈ ਆਪਣੇ ਨਾਲ ਮੋਢਾ ਜੋੜਿਆ, ਆਪਣੇ ਦੁੱਖ ਦੇ ਵਿੱਚ ਖੜੇ, ਆਪਣਾ ਹਰ ਸਮੇਂ ਸਾਥ ਦਿੱਤਾ। ਆਓ ਇਹਨਾਂ ਦਾ ਸਾਥ ਦੇ ਕੇ ਇਹਨਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਜੋ ਸਰਕਾਰ ਤੇ ਵਿਧਾਇਕ ਵੱਲੋਂ ਕੀਤਾ ਜਾ ਰਿਹਾ ਹੈ, ਉਹਦੇ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਇਹ ਮੇਰੀ।